ਥੋੜੀਆਂ ਗੱਲਾਂ ਸਰ ਆਪਾਂ ਕਰ ਲਈਏ। ਅਸੀਂ ਕਾਨੂੰਨ ਦੇ ਦਾਇਰੇ 'ਚ ਆਉਂਦੇ ਹਾਂ।
ਬਿਲਕੁਲ ਆਉਂਦੇ ਜੀ, ਹਾਂਜੀ।
ਅਸੀਂ ਜੇ ਗਲਤੀ ਕਰ ਲਈ, ਜੇ ਕੋਈ ਗਰੀਬ ਪਰਿਵਾਰ ਦੇ ਬੱਚੇ ਨੇ ਲੀਡਰੀ ਕਰਕੇ ਪੜ੍ਹ ਲਿਖ ਕੇ ਇੰਜੀਨੀਅਰਿੰਗ ਕਰ
ਅਸੀਂ ਤੁਹਾਨੂੰ ਕਿਹਾ।
ਜਾਂ ਮੇਰੀਆਂ ਵੀ ਸੁਣ ਲਓ ਸਰ, ਮੇਰੀ ਵੀ ਆਪਣੀ।
ਬੋਲੋ।
ਆਪਾਂ ਕੋਈ ਗਲਤੀ ਕਰ ਲਈ, ਕੋਈ ਕਾਊਂਟਰ ਇੰਟੈਲੀਜੈਂਸ ਦਾ ਬੰਦਾ ਆਣ ਕੇ, ਇੰਨੇ ਪੰਜਾਬ 'ਚ ਐਨਕਾਊਂਟਰ ਹੋ ਰਹੇ ਆ, ਕੀ ਪਤਾ ਜਾਇਜ਼ ਆ ਕਿ ਨਜਾਇਜ਼ ਆ, ਤੇ ਮੈਨੂੰ ਆਣ ਕੇ ਘਰੇ ਧਮਕਾਇਆ ਜਾਵੇ ਕਿ ਭਾਈ ਸਾਹਿਬ ਤੈਨੂੰ ਤਾਂ ਠੋਕ ਦਾਂਗੇ ਜੇ ਤੂੰ ਬਾਹਰ ਨਿਕਲਿਆ ਜਾਂ ਲੀਡਰੀ ਕੀਤੀ, ਤੇ ਮੈਂ ਕਿੱਥੇ ਜਾਊਂਗਾ? ਮੈਂ ਸੀਪੀ ਸਾਹਿਬ ਕੋਲ ਹੀ ਆਊਂਗਾ ਨਾ। ਮਸਲਾ ਇਹ ਹੈ ਕਿ ਗਰੀਬਾਂ ਦੀ ਆਵਾਜ਼ ਚੁੱਕਣ ਦੇ ਉੱਤੇ ਕਿੱਦਾਂ ਕਿਸੇ ਗਰੀਬ ਪਰਿਵਾਰ ਦੇ ਨੇਤਾ ਨੂੰ ਦੱਬਿਆ ਜਾਂਦਾ ਹੈ। ਤੁਹਾਨੂੰ ਕਿਹਾ ਜਾਂਦਾ ਹੈ ਕਿ ਭਾਈ ਸਾਹਿਬ ਤੁਸੀਂ ਪੜ੍ਹ ਲੜ ਕੇ ਕਿਹੜੀ ਦਿਸ਼ਾ ਤੇ ਆ ਗਏ, ਤੁਹਾਡਾ ਲੈਵਲ ਪਹਿਲੋਂ ਕੀ ਸੀ, ਹੁਣ ਤੋਂ ਆਪਣੇ ਸਮਾਜ ਦਾ ਲੈਵਲ ਕੀ ਬਣਾ ਰਹੇ ਆ। ਉਹ ਚੀਜ਼ਾਂ ਕਰਕੇ ਤੇ ਪਹਿਲੋਂ ਇਹਨਾਂ ਨੇ ਆਸ਼ਰਮ 'ਚ ਗਏ ਇੱਕ ਵਾਰੀ ਜਨਵਰੀ ਮਹੀਨੇ ਦੇ ਵਿੱਚ, ਮੈਨੂੰ ਲਾਂਗੜੀ ਦਾ ਫੋਨ ਆਇਆ ਉੱਥੋਂ ਕਿ ਭਾਈ ਸਾਹਿਬ ਤੁਹਾਡੇ ਬਾਰੇ ਪੁੱਛ ਰਹੇ ਸੀ, ਤੇ ਮੈਂ ਕਿਹਾ ਇਹਨਾਂ ਨਾਲ ਗੱਲ ਕਰਾ ਦਿਓ। ਜਦੋਂ ਗੱਲ ਕਰਾਉਣ ਜਾਂਦੇ ਆ ਤੇ ਲਾਂਗੜੀ ਸਾਹਿਬ ਉਹਨਾਂ ਦੇ ਭੱਜ ਜਾਂਦੇ ਆ। ਦੂਸਰੀ ਵਾਰੀ ਫਿਰ ਇਹ ਦੋ ਤਿੰਨ ਵਾਰੀ ਘਰ ਗੇੜੇ ਮਾਰਦੇ ਆ ਤੇ ਮਦਰ ਕਹਿੰਦੇ ਆ ਕਿ ਉਹ ਮੇਰੇ ਪਰਿਵਾਰ ਘਰੇ ਨਹੀਂ ਹੈਗਾ, ਤੁਸੀਂ ਬਾਅਦ ਦੇ ਵਿੱਚ ਆਇਓ। ਇੱਕ ਦਿਨ ਮੇਰੇ ਵੱਡੇ ਭਾਜੀ ਆਉਂਦੇ ਆ, ਸਵੇਰੇ ਮਾਰਨਿੰਗ ਟਾਈਮ ਤੇ ਆਉਂਦੇ ਆ, ਤੇ ਮੇਰੇ ਵੱਡੇ ਭਾਜੀ ਸੰਤ ਨੇ, ਉਹ ਉਹਨਾਂ ਦੇ ਦਇਆਵਾਨ ਦਿਲ ਹੈਗਾ, ਉਹ ਉਹਨਾਂ ਨੂੰ ਅੰਦਰ ਐਂਟਰ ਕਰਨ ਦਿੰਦੇ ਆ। ਜਦੋਂ ਅੰਦਰ ਐਂਟਰ ਕਰਦੇ ਆ ਤੇ ਮੈਂ ਇਹਨਾਂ ਨੂੰ ਪੁੱਛਦਾ, ਭਾਈ ਸਾਹਿਬ ਲਿਆਓ ਪਰਵਾਨਾ, ਵਾਰੰਟ ਵਗੈਰਾ ਕੀ ਤੁਹਾਡੇ ਕੋਲ ਹੈਗਾ, ਸਰਚ ਵਾਰੰਟ ਕੀ ਹੈਗਾ, ਤੁਸੀਂ ਮੇਰੇ ਘਰ ਦੇ ਅੰਦਰ ਐਂਟਰ ਕੀਤੇ ਹੋ, ਕਿਸ ਕਾਨੂੰਨ ਤੇ ਕੀਤੇ ਹੋ, ਕਿਸ ਬਿਹਾਫ ਤੇ ਕੀਤੇ ਹੋ, ਕਿਹੜੀ ਏਜੰਸੀ ਤੋਂ ਆਏ ਹੋ? ਮੈਨੂੰ ਕੁਛ ਨਹੀਂ ਦੱਸਿਆ ਜਾਂਦਾ। ਥੋੜ੍ਹੇ ਚਿਰਾਂ ਬਾਅਦ ਮੈਨੂੰ ਧਮਕਾਉਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਕਿ ਭਾਈ ਸਾਹਿਬ ਜੇ ਤੁਸੀਂ ਇੱਦਾਂ ਹੀ ਲੋਕਾਂ ਦੀ ਆਵਾਜ਼ ਚੁੱਕਦੇ ਰਹੋ ਤੇ ਤੁਹਾਡਾ ਜਾਨੀ ਮਾਲੀ ਨੁਕਸਾਨ ਕਰਾਂਗੇ, ਤੁਹਾਡਾ ਕਿਸੇ ਨਾਲ ਨਾਮ ਜੋੜ ਕੇ ਤੁਹਾਡਾ ਇਨਕਾਊਂਟਰ ਕਰਾਂਗੇ, ਜਿਹੜਾ ਕਿ ਮੈਨੂੰ ਮੰਨਣਯੋਗ ਨਹੀਂ ਹੈ। ਫਿਰ ਵੀ ਮੈਂ ਇਹਨਾਂ ਨੂੰ ਫਿਰ ਮੈਂ ਵੀ ਇਹਨਾਂ ਨੂੰ ਪੁੱਛਿਆ ਕਿ ਲਿਆਓ ਭਾਈ ਸਾਹਿਬ ਤੁਹਾਡਾ I card ਕੀ ਆ, ਆਪਾਂ ਤੁਹਾਨੂੰ ਜਾਣੀਏ ਤੇ ਸਹੀ, ਤੇ ਫਿਰ ਆਪਾਂ ਹਾਈ ਕੋਰਟ 'ਚ ਗੱਲ ਕਰ ਲਾਂਗੇ ਤੁਹਾਡੇ ਨਾਲ, ਜੇ ਤੁਸੀਂ ਆਪਾਂ ਕੋਈ ਗਲਤ ਹੈਗੇ ਤੁਸੀਂ ਸਾਨੂੰ ਲੀਗਲ ਲੋਨ ਨਾ ਲਓ, ਤੁਸੀਂ ਲਓ। ਲੇਕਿਨ ਫਿਰ ਇਹਨਾਂ ਵੱਲੋਂ ਕੀ ਕੀਤਾ ਜਾਂਦਾ, ਇਹਨਾਂ ਵੱਲੋਂ ਉੱਠ ਕੇ ਚਲੇ ਦਿੱਤਾ ਜਾਂਦਾ ਤੇ ਚੱਲ ਜਾਂਦੇ ਆ। ਤੇ ਫਿਰ ਮੈਨੂੰ ਫੋਨ ਕਰਕੇ ਬੁਲਾਉਂਦੇ ਆ ਕਿ ਭਾਈ ਸਾਹਿਬ ਸਾਡਾ ਡਿਪਟੀ ਸਾਹਿਬ ਤੁਹਾਨੂੰ ਮਿਲਣਾ ਚਾਹੁੰਦੇ ਆ, ਤੁਹਾਡੇ ਨਾਲ ਚਾਹ ਪੀਣਾ ਚਾਹੁੰਦੇ ਆ। ਮੈਂ ਕਿਹਾ ਭਾਈ ਸਾਹਿਬ ਜੇ ਮੇਰੇ ਨਾਲ ਡਿਪਟੀ ਸਾਹਿਬ ਚਾਹ ਪੀਣਾ ਚਾਹੁੰਦੇ ਆ ਤੇ ਮੈਨੂੰ ਪਰਵਾਨਾ ਭੇਜਣ, ਕੋਈ ਬੁਲਾਉਣ ਕਿ ਕੁਛ ਭੇਜਣ, ਮੈਨੂੰ ਲੀਗਲ ਤਰੀਕੇ ਨਾਲ ਤਾਂ ਲਿਆ ਜਾਵੇ, ਤੇ ਇੰਨਾ ਕਿ ਨੌਨਸੈਂਸ ਨਾ ਤਰੀਕੇ ਨਾਲ ਲਿਆ ਜਾਵੇ ਕਿ ਇਲੀਗਲ ਤਰੀਕੇ ਨਾਲ ਮੈਨੂੰ ਬੁਲਾ ਕੇ ਤੁਸੀਂ ਮੇਰਾ ਕਿਤੇ ਨਾ ਕਿਤੇ ਕੋਈ ਕਾਂਡ ਕਰਾ ਦਿਓ। ਅੱਗੇ ਵੀ ਤੁਹਾਨੂੰ ਪਤਾ ਸ਼ਹਿਰ ਦੇ ਵਿੱਚ ਸਥਿਤੀ ਕਿੱਦਾਂ ਦੀ ਹੋਈ ਆ, ਸਭ ਨਾਲੋਂ ਜ਼ਿਆਦਾ ਸਾਡੇ ਸਮਾਜ ਦੇ ਲੀਡਰ ਨਾਲ ਅਟੈਕ ਕੀਤਾ ਜਾਂਦਾ, ਗਰੀਬ ਵਰਗ ਨੂੰ ਅਟੈਕ ਕੀਤਾ ਜਾਂਦਾ, ਤੇ ਅੱਜ ਤੱਕ ਇਨਸਾਫ ਮਿਲ ਪਾਇਆ? ਤੇ ਜਦੋਂ ਮੈਂ ਉਹਨਾਂ ਨੂੰ ਲੀਗਲ ਵੇ ਦੀ ਗੱਲ ਕਰਦਾ, ਉਹ ਕਹਿੰਦੇ ਨਹੀਂ ਨਹੀਂ, ਵੈਸੇ ਮੈਂ ਸਾਹਿਬ ਨਾਲ ਗੱਲ ਕਰਕੇ ਦਵਾਂਗਾ। ਉਹਨਾਂ ਦੀ ਆਡੀਓ ਮੇਰੇ ਕੋਲ ਮੌਜੂਦ ਆ, ਮੈਂ ਤੁਹਾਨੂੰ ਔਨ ਕੈਮਰਾ ਦੇਵਾਂਗਾ, ਉਹਨਾਂ ਦੇ ਘਰ ਦੇ ਵਿੱਚ ਆਏ ਦੀ ਵੀ ਵੀਡੀਓ ਹੈਗੀ, ਉਹ ਵੀ ਕੈਮਰਾ ਦੇਵਾਂਗਾ। ਲੇਕਿਨ ਜੇ ਮੇਰੀ ਬੇਨਤੀ ਇੰਨੀ ਕੁ ਆ, ਜੇ ਮੈਨੂੰ ਬੁਲਾਉਣਾ ਹੈ, ਜੇ ਮੇਰੇ ਤੇ ਕੋਈ ਸ਼ੱਕ ਹੈਗਾ ਤੇ ਭਾਈ ਸਾਹਿਬ ਮੈਨੂੰ ਬੁਲਾਇਆ ਜਾਵੇ ਲੀਗਲ ਤਰੀਕੇ ਨਾਲ। ਜੇ ਮੈਂ ਭੱਜਦਾ ਤੇ ਫਿਰ ਮੇਰੇ ਤੇ ਕਾਰਵਾਈ ਕੀਤੀ ਜਾਵੇ। ਮੈਂ ਤੁਹਾਡੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲਾ ਨਹੀਂ ਹੈਗਾ। ਅੱਜ ਦੀ ਡੇਟ 'ਚ ਵਿੱਚ ਪਹਿਲੋਂ ਵੀ ਮਨੀ ਤੇਲ ਗਿੱਲ ਨੇ ਟੀਚਾ ਸੁਣਿਆ ਕਿ ਸਮਾਜ ਨੂੰ ਇਕੱਠਾ ਕਰਨਾ। ਜੇ ਅੱਜ ਸਮਾਜ ਇਕੱਠਾ ਹੋ ਕੇ ਇੱਕ ਪਲੇਟਫਾਰਮ ਤੇ ਆ ਰਿਹਾ ਤੇ ਭਾਈ ਸਾਹਿਬ ਇਹ ਏਜੰਸੀਆਂ ਨੂੰ ਚੁਭਨ ਹੋ ਗਈ ਆ ਕਿ ਸਮਾਜ ਅਧਿਕਾਰ ਕਿਉਂ ਮੰਗਦਾ ਪਿਆ। ਮੇਰੀ ਗੱਲ ਸੁਣ ਲਿਓ, ਜੇ ਇੱਕ ਮਨੀ ਗਿੱਲ ਨੂੰ ਟਾਰਗੇਟ ਕਰੋਗੇ ਤੇ 100 ਮਨੀ ਗਿੱਲ ਸਮਾਜ 'ਚ ਹੋਰ ਖੜੇ ਨੇ।
ਟਾਰਗੇਟ ਕਿਉਂ ਕੀਤਾ ਜਾ ਰਿਹਾ? ਕੋਈ ਕਾਰਨ ਤਾਂ ਦੱਸਿਆ?
ਕਾਰਨ ਇਸ ਕਰਕੇ ਆ, ਸ਼ਾਇਦ ਕਿਸੇ ਗਰੀਬ ਨੂੰ ਅਧਿਕਾਰ ਦਵਾਇਆ ਹੋਵੇ ਤੇ ਕਿਸੇ ਨੂੰ ਚੋਭ ਪੈ ਗਈ ਹੋਵੇ, ਕਾਰਨ ਤਾਂ ਪਤਾ ਨਹੀਂ ਨਾ। ਤੁਸੀਂ ਵੀ ਤਾਂ ਮੇਰੀ ਰੈਗੂਲਰ ਬੇਸਿਸ ਤੇ ਨਿਊਜ਼ਾਂ ਲੈਂਦੇ ਹੋ, ਮੇਰੀ ਨਿਊਜ਼ ਬਿਲਕੁਲ ਤੱਤਾਂ ਦੇ ਆਧਾਰ ਤੇ ਹੁੰਦੀ ਤੇ ਗਰੀਬ ਵੱਲ ਨੂੰ ਭੁਗਤਦੀ ਹੈ। ਕਾਰਨ ਇਹੀ ਆ ਕਿ ਗਰੀਬ ਦੀ ਆਵਾਜ਼ ਕਿਉਂ ਬਣਿਆ ਆ, ਕਾਰਨ ਇਹੀ ਆ, ਹੋਰ ਕੋਈ ਕਾਰਨ ਨਹੀਂ ਹੈਗਾ।
ਤੇ ਉਸੇ ਕਾਰਨ ਮੈਨੂੰ ਕਿਹਾ ਜਾ ਰਿਹਾ ਕਿ ਭਾਈ ਸਾਹਿਬ, ਤੁਸੀਂ ਘਰੇ ਬੈਠੋ, ਨਹੀਂ ਤੇ ਤੁਹਾਡਾ ਜਾਨੀ ਮਾਲੀ ਨੁਕਸਾਨ। ਹਾਂ, ਜੇ ਮੇਰਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤੇ ਭਾਈ ਸਾਹਿਬ, ਅੰਮ੍ਰਿਤਸਰ ਪੁਲਿਸ ਪਰਿਵਾਰ ਦਾ ਜਾਂ ਮੇਰਾ ਤੇ ਪੁਲਿਸ ਪ੍ਰਸ਼ਾਸਨ ਡਿਪੈਂਡ ਆ, ਕਿਉਂਕਿ ਮੈਂ ਇਹਨਾਂ ਨੂੰ ਅਵੇਅਰਨੈਸ ਕਾਲ ਕੀਤੀ ਆ। ਤੇ ਲੇਕਿਨ ਉਹ ਵੀ ਸੁਣ ਲੈਣ ਦੋਸ਼ੀ ਦੂਜੇ, ਮੈਂ ਕਿ ਉਹਨਾਂ ਨੂੰ ਹਾਈ ਕੋਰਟ ਤੱਕ ਲੈ ਕੇ ਜਾਵਾਂਗਾ, ਕਿਸ ਤਰ੍ਹਾਂ ਤੁਸੀਂ ਮੇਰੇ ਘਰ ਲਈ ਅਨਲੀਗਲ ਤਰੀਕੇ ਨਾਲ ਆਏ। ਉਹ ਹਾਈ ਕੋਰਟ ਦੀ ਤਿਆਰੀ ਰੱਖਣ ਤੇ ਆਪਣੀ ਜਾਂਚ ਪੂਰੀ ਰੱਖਣ ਤੇ ਦਸਤਾਵੇਜ਼ ਵੀ ਤਿਆਰ ਰੱਖਣ ਕਿ ਮੇਰੇ ਖਿਲਾਫ ਹੈ ਕੀ ਉਹਨਾਂ ਕੋਲ। ਮੇਰੇ ਖਿਲਾਫ ਭਾਈ ਸਾਹਿਬ ਪੇਸ਼ ਕੀਤਾ ਹੋਵੇ ਤੇ ਏਜੰਸੀ ਮੈਨੂੰ ਚੁੱਕ ਨਾ ਲਵੇ। ਜੇ ਉਹਨਾਂ ਕੋਲ ਸਬੂਤ ਹੋਵੇ ਤੇ ਚੁੱਕੇ ਨਾ। ਉਹਨਾਂ ਕੋਲ ਕੋਈ ਸਬੂਤ ਨਹੀਂ ਹੈਗੀ, ਬਸ ਉਹ ਮੈਨੂੰ ਡਰਾ ਕੇ ਧਮਕਾ ਕੇ ਮੈਨੂੰ ਘਰੇ ਬਹਾਣਾ ਚਾਹੁੰਦੇ ਆ। ਚੁੱਭਦਾ ਆ ਕਿ ਕੋਈ ਇੰਜੀਨੀਅਰ ਲੈਵਲ ਦਾ ਬੰਦਾ ਵਾਲਮੀਕੀ ਭਾਈਚਾਰੇ ਦੀ, ਸਾਰੇ ਭਾਈਚਾਰੇ ਦੀ ਗੱਲ ਕਰਦਾ, ਬਸ ਇਹ ਗੱਲ ਚੁੱਭਦੀ ਆ। ਜੈ ਭੀਮ।
ਤੇ ਮੇਰਾ ਬੇਟਾ ਮਨੀ ਗਿੱਲ ਸਮਾਜ ਸੇਵਕ ਹੈ। ਉਹ ਲੋਕ ਸਾਡੇ ਘਰ ਕੰਮ ਉਹਦੇ ਕੋਲ ਕਰਵਾਉਣ ਆਉਂਦੇ ਆ। ਉਹ ਸਭ ਦੇ ਕੰਮ ਕਰਦਾ, ਗਰੀਬਾਂ ਦੇ ਵੀ, ਸਭ ਦੇ ਕੰਮ ਕਰਦਾ ਹੈ। ਪਰ ਉਹਨੂੰ ਅੱਜ ਹੁਣ ਥੋੜ੍ਹੇ ਦਿਨ ਹੋ ਗਏ, ਉਹਨੂੰ ਤੰਗ ਕੀਤਾ ਜਾਂਦਾ ਪ੍ਰਸ਼ਾਸਨ ਵੱਲੋਂ। ਪ੍ਰਸ਼ਾਸਨ ਵੱਲੋਂ ਉਹਨੂੰ ਤੰਗ ਕੀਤਾ ਜਾਂਦਾ, ਉਹਨੂੰ ਧਮਕੀਆਂ ਲਗਾਈ ਜਾਂਦੀਆਂ ਕਿ ਦੋ ਜਣੇ ਆਏ ਦੋ ਤਿੰਨ ਵਾਰੀ ਸਾਡੇ ਘਰ। ਤੇ ਪਹਿਲੇ ਅਸੀਂ ਉਹਨਾਂ ਨੂੰ ਗੌਰ ਨਹੀਂ ਕੀਤੀ। ਫਿਰ ਇੱਕ ਦਿਨ ਮੇਰਾ ਵੱਡਾ ਬੇਟਾ ਸੀ, ਉਹਨੇ ਦਰਵਾਜ਼ਾ ਖੋਲ੍ਹ ਦਿੱਤਾ ਤੇ ਉਹ ਸੰਤ ਹੈ, ਉਹ ਆਪਣੇ ਤਰੀਕੇ ਨਾਲ ਉਹਨਾਂ ਨੂੰ ਅੰਦਰ ਲਿਆ ਕੇ ਬਿਠਾਇਆ, ਚਾਹ ਪਾਣੀ ਪਿਲਾਈ। ਤੇ ਮੇਰਾ ਬੇਟਾ ਮਨੀ ਗਿੱਲ ਉਹਨੂੰ ਖਿੱਚਦਾ ਪਿਆ ਸੀ ਕਿ ਤੁਸੀਂ ਇਸ ਤਰ੍ਹਾਂ ਕਿੱਦਾਂ ਆਏ ਮੇਰੇ ਘਰ? ਪਰ ਉਹ ਦੱਸਦੇ ਨਹੀਂ ਸੀ ਪਏ। ਮੇਰਾ ਬੇਟਾ ਉਹਨਾਂ ਨੂੰ ਬੋਲਦਾ ਪਿਆ ਸੀ ਕਿ ਤੁਸੀਂ ਕੌਣ ਹੋ, ਮੈਨੂੰ ਦੱਸੋ, ਕੋਈ ਆਪਣਾ ਆਈਡੀ ਪ੍ਰੂਫ, ਕੋਈ ਕੁਛ ਦਿਓ ਜਿਹਦੇ ਨਾਲ ਮੈਂ ਤੁਹਾਡੇ ਨਾਲ ਗੱਲ ਕਰਾਂ, ਜਵਾਬ ਦੇਵਾਂ। ਨਹੀਂ ਨਹੀਂ, ਉਹ ਕੁਛ ਵੀ ਨਹੀਂ ਸੀ ਦੱਸਦੇ। ਇਨਲੀਗਲ ਤੌਰ 'ਤੇ ਸਾਡੇ ਘਰ ਆ ਗਏ।